ਤੇਜ਼ ਸਟਾਫ ਮਾਨਸਾ ਨੇ ਪਾਰਟੀ ਦੇ ਆਪਣੀ ਪੁਲਿਸ ਪਾਰਟੀ ਦੇ ਨਾਲ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਨਾਕਾਬੰਦੀ ਕੀਤੀ ਸੀ। ਸ਼ੱਕੀ ਪੁਰਸ਼ਾਂ ਨੂੰ ਚੈੱਕ ਕਰ ਰਹੇ ਸੀਗੇ ਤਾਂ ਇੱਕ ਬਾਕਸ ਵੈਗਨ ਜਿਹੜੀ ਗੱਡੀ ਆਈ, ਜਿਹਨੂੰ ਰੋਕਣ ਦਾ ਇਸ਼ਾਰਾ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਮਾਰ ਦੇਣ ਦੀ ਨੀਅਤ ਨਾਲ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ। ਪੁਲਿਸ ਨੇ ਵੀ ਉਹ ਆਪਦੇ ਬਚਾਅ ਲਈ ਉਹਨਾਂ ਦੇ ਜਿਹੜਾ ਹੈਗਾ ਫਾਇਰ ਕੀਤਾ ਤੇ ਉਹ ਗੱਡੀ ਭਜਾ ਕੇ ਜਿਹੜਾ ਹੈਗਾ ਭੀਖੀ ਵਾਲੀ ਸਾਈਡ ਨੂੰ ਚਲੇ ਗਏ ਤੇ ਪੁਲਿਸ ਨੇ ਉਹਦਾ ਪਿੱਛਾ ਕੀਤਾ। ਹੁਣ ਜੋ ਕਾਨੂੰਨੀ ਜੋ ਬਣਦੀ ਹੈ, ਕਾਨੂੰਨ ਅਨੁਸਾਰ ਕਾਰਵਾਈ ਕਰਦੇ ਉਹਨਾਂ ਤੇ। ਇਹ ਸ਼ੱਕੀ ਵਿਅਕਤੀ ਸੀਗੇ ਜਿਨ੍ਹਾਂ ਦਾ ਪਤਾ ਲੱਗਾ, ਨਾਮ ਪਤਾ ਲੱਗਿਆ ਬਾਅਦ 'ਚ ਹਰਜੀਵਨ ਸਿੰਘ ਜੱਸਾ ਨਾਨਕਸਰੀਆ, ਹਰਪਾਲ ਸਿੰਘ ਇਲੀਸ ਬੱਬੂ ਧਲੇਵਾ, ਸੁੱਖੀ ਅਤੜਾ, ਗੋਲੂ ਹਰਜਿੰਦਰ ਸਿੰਘ ਤਖਤ ਮੱਲ ਵਾਲਾ। ਇਹ ਕ੍ਰਿਮੀਨਲ ਟਾਈਪ ਦੇ ਬੰਦੇ ਹੈਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਅਸੀਂ ਕਿਸੇ ਨਾ ਕਿਸੇ ਦਿਨ ਕਿਸੇ ਨਾ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕ੍ਰਾਈਮ ਦੀ ਦੁਨੀਆ ਦੀ ਬਾਇਓਗ੍ਰਾਫੀ ਜਾਂ ਕ੍ਰਾਈਮ ਦੀ ਦੁਨੀਆ ਦੀ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ ਤੱਥਾਂ ਦੇ ਆਧਾਰ ਤੇ ਨਸ਼ਰ ਕਰਦੇ ਹਾਂ। ਜਿੱਦਾਂ ਕਿ ਤੁਸੀਂ ਥੰਬਨੇਲ ਤੇ ਲੱਗੀਆਂ ਫੋਟੋਆਂ ਵੀ ਦੇਖ ਲਈਆਂ ਹੋਣਗੀਆਂ ਤੇ ਤੁਸੀਂ ਥੰਬਨੇਲ ਤੇ ਕੈਪਸ਼ਨ ਵੀ ਪੜ੍ਹ ਲਿਆ ਹੋਊਗਾ। ਹੁਣ ਖਬਰ 29 ਨਵੰਬਰ 2024 ਦੀ ਆ ਤੇ ਇੱਕ ਖਬਰ ਬੀਤੇ ਦਿਨੀ 12 ਦਸੰਬਰ 2024 ਦੀ ਆ। ਸਾਡੇ ਕੋਲ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਅਖਬਾਰ ਦੀ ਕਟਿੰਗ ਪਹੁੰਚਦੀ ਹੈਗੀ, ਉਹ ਫੋਟੋ ਟਾਈਪ ਹੁੰਦੀ ਆ ਜਿਸ ਦੇ ਵਿੱਚ ਇੱਕ ਹੈਡਲਾਈਨ ਸਾਫ਼ ਕਲੀਅਰ ਕਰਦੀ ਹੁੰਦੀ ਆ ਵੀ ਫਰੀਦਕੋਟ ਤੋਂ ਕੁਝ ਪੰਜਾਬ ਪੁਲਿਸ ਨੇ ਸ਼ੂਟਰ ਗ੍ਰਿਫਤਾਰ ਕੀਤੇ ਆ, ਪੰਜਾਬ ਪੁਲਿਸ ਨੇ ਬੰਬੀਹਾ ਗੈਂਗ ਦੇ ਗੁਰਗੇ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਨੇ ਇੱਕ ਜਿੰਮ ਮਾਲਕ ਕੁਲਵਿੰਦਰ ਸਿੰਘ ਮਾਨ ਨੂੰ ਹਿੱਟ ਕਰਨਾ ਸੀਗਾ। ਸੋ ਉਸ ਤੋਂ ਬਾਅਦ ਅਸੀਂ 2 ਦਿਨ ਆਪਣੇ ਸੋਰਸਾਂ ਦੁਆਰਾ, ਆਪਣੇ ਸਰਚ ਅਭਿਆਨ ਦੁਆਰਾ ਅਸੀਂ ਸਾਰਾ ਕੁਝ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਦੇ ਪਿੱਛੇ ਪੂਰੀ ਦੀ ਪੂਰੀ ਵਾਰਦਾਤ ਦੇ ਮਾਸਟਰਮਾਈਂਡ ਕੌਣ ਆ ਤੇ ਰੰਜਿਸ਼ ਦਾ ਕਾਰਨ ਕੀ ਆ। ਜਦੋਂ ਗੱਲ ਨਿਕਲ ਕੇ ਆਈ ਸੋਰਸਾਂ ਦੁਆਰਾ ਵੀ ਇਹ ਕੁਲਵਿੰਦਰ ਸਿੰਘ ਮਾਨ ਉਹੀ ਨੌਜਵਾਨ ਆ ਜਿਸ ਦੇ ਉੱਪਰ ਚੱਲ ਰਹੇ ਕਰੋਨਾ ਕਾਲ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਹਮਲਾ ਕੀਤਾ ਜਾਂਦਾ ਹੈ, ਬੜਾ ਭਿਆਨਕ ਕਾਤਲਾਨਾ ਹਮਲਾ ਹੁੰਦਾ ਹੈਗਾ। ਤੇ ਪਿਛਲੇ ਸਾਲ ਕੁਲਵਿੰਦਰ ਮਾਨ ਨੇ ਸੋਸ਼ਲ ਮੀਡੀਆ ਰਾਹੀਂ ਵੱਡੇ ਵੱਡੇ ਅਦਾਰਿਆਂ ਦੇ ਉੱਪਰ ਇੰਟਰਵਿਊਆਂ ਦਿੱਤੀਆਂ ਤੇ ਇਨਸਾਫ ਦੀ ਗੁਹਾਰ ਲਾਈ। ਸਾਡੇ ਕੁਝ ਸਵਾਲ ਇਸ ਖਬਰ ਤੋਂ ਬਾਅਦ ਜੋ ਸਾਡੇ ਮਨ ਦੇ ਸੀਗੇ ਵੀ ਇੱਕ ਪਾਸੇ ਕੁਲਵਿੰਦਰ ਮਾਨ ਤੇ ਕਾਤਲਾਨਾ ਹਮਲਾ ਹੋਇਆ, ਦੂਸਰੇ ਪਾਸੇ ਕੁਲਵਿੰਦਰ ਮਾਨ ਇਨਸਾਫ ਦੀ ਗੁਹਾਰ ਲਾਉਂਦਾ ਗਾ ਇੰਟਰਵਿਊਆਂ ਦੇ ਵਿੱਚ। ਕੌਣ ਆ ਜੋ ਕੁਲਵਿੰਦਰ ਸਿੰਘ ਮਾਨ ਨੂੰ ਹਿੱਟ ਕਰਨ ਦੀ ਸਾਜ਼ਿਸ਼ ਕਰ ਰਿਹਾ ਹੈ, ਉਸ ਦੇ ਪਿੱਛੇ ਕੌਣ ਆ? ਹਮਲੇ ਤੋਂ ਬਾਅਦ ਜਦੋਂ ਕੁਲਵਿੰਦਰ ਮਾਨ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਕੁਲਵਿੰਦਰ ਮਾਨ ਨੇ ਇੰਟਰਵਿਊਆਂ ਦਿੱਤੀਆਂ ਵੱਖ-ਵੱਖ ਅਦਾਰਿਆਂ ਦੇ ਉੱਪਰ, ਇੰਟਰਵਿਊਆਂ ਦੇ ਵਿੱਚ ਪੋਲੀਟੀਸ਼ੀਅਨਾਂ ਦਾ ਜੋ ਕਾਂਗਰਸ ਦੇ ਨਾਲ ਸੰਬੰਧਿਤ ਆ ਤੇ ਹੋਰ ਵੀ ਲੋਕਾਂ ਦੇ ਬਾਰੇ ਕੁਲਵਿੰਦਰ ਸਿੰਘ ਮਾਨ ਨੇ ਬੜੀ ਬੇਬਾਕੀ ਨਾਲ ਗੱਲਾਂ ਕਹੀਆਂ ਵੀ ਮੇਰੇ ਤੇ ਹਮਲਾ ਹੋਇਆ, ਹਮਲੇ ਦੇ ਵਿੱਚ ਮੇਰੇ ਨਾਲ ਆਹ ਘਟਨਾਕ੍ਰਮ ਹੋਇਆ। ਤੇ ਉਸ ਤੋਂ ਬਾਅਦ ਕੁਲਵਿੰਦਰ ਮਾਨ ਇਹ ਵੀ ਕਹਿੰਦਾ ਵੀ ਜਿੱਦਾਂ ਦਾ ਇਨਸਾਫ ਮੈਨੂੰ ਦੇਣਾ ਬਣਦਾ ਸੀ ਇੱਕ ਸਪੋਰਟਸਮੈਨ ਕਰਕੇ, ਵੀ ਉਦਾਂ ਦਾ ਇਨਸਾਫ ਮੈਨੂੰ ਨਹੀਂ ਮਿਲਿਆ। ਤੇ ਅਸੀਂ ਜਦੋਂ ਕੁਲਵਿੰਦਰ ਮਾਨ ਦੇ ਇਸ ਪੱਖ ਜਰੀਏ ਅਸੀਂ ਆਸ-ਪਾਸ ਦੇ ਪਿੰਡਾਂ ਤੋਂ ਜੋ ਜੀਰੇ ਦੇ ਲਾਗੇ ਦੇ ਪਿੰਡ ਆ ਪਤਾ ਕੀਤਾ, ਇੱਕ ਨਾਮ ਨਿਕਲ ਕੇ ਆਇਆ ਪਰਮਿੰਦਰ ਸਿੰਘ ਪੱਟੂ। ਇਹ ਪਰਮਿੰਦਰ ਸਿੰਘ ਪੱਟੂ ਪਿੰਡ ਬਘੇਲੇ ਵਾਲੇ ਦਾ ਰਹਿਣ ਵਾਲਾ, ਜੋ ਕਿ ਜੀਰੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੀ ਪਿੰਡ ਪੈਂਦਾ ਹੈਗਾ। ਤੇ ਇਸ ਨੌਜਵਾਨ ਨੇ ਹੀ ਆਪਣੇ ਸਾਥੀਆਂ ਸਮੇਤ ਕੁਲਵਿੰਦਰ ਸਿੰਘ ਮਾਨ ਦੇ ਉੱਪਰ ਹਮਲਾ ਕੀਤਾ ਸੀਗਾ। ਤੇ ਪਰਮਿੰਦਰ ਪੱਟੂ ਦੇ ਪਿਛੋਕੜ ਬਾਰੇ ਦੱਸਾਂ ਮੈਂ ਵੀ ਇਹ ਇੱਕ ਕਤਲ ਕੇਸ ਦੇ ਵਿੱਚੋਂ ਵੀ ਵਾਂਟਡ ਹੈਗਾ, ਹੋਰ ਵੀ ਇਸ ਦੇ ਉੱਪਰ ਬਹੁਤ ਕ੍ਰਾਈਮ ਦੀ ਦੁਨੀਆ ਦੇ ਸੰਗੀਨ ਮੁਕੱਦਮੇ ਦਰਜ ਨੇ ਤੇ ਇਸ ਦੇ ਉੱਪਰ NIA ਵੱਲੋਂ ਇਨਾਮ ਵੀ ਰੱਖਿਆ ਵਗਾ। ਤੇ ਅੱਜ ਦੇ ਟਾਈਮ ਪਰਮਿੰਦਰ ਪੱਟੂ ਗੈਰ ਕਾਨੂੰਨੀ ਢੰਗ ਨਾਲ ਫਰਜ਼ੀ ਦਸਤਾਵੇਜ਼ ਦੇ ਉੱਪਰ ਵਿਦੇਸ਼ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਹਮਲੇ ਦਾ ਕਾਰਨ ਜੋ ਨਿਕਲ ਕੇ ਆਇਆ ਵੀ ਕੁਲਵਿੰਦਰ ਮਾਨ ਤੇ ਹਮਲੇ ਕਰਾਉਣ ਦੇ ਪਿੱਛੇ ਦਾ ਕਾਰਨ, ਜਦੋਂ ਪਰਮਿੰਦਰ ਪੱਟੂ ਆਪਣੇ ਸਾਥੀਆਂ ਸਮੇਤ ਕੁਲਵਿੰਦਰ ਮਾਨ ਤੇ ਕਰੋਨਾ ਕਾਲ ਦੌਰਾਨ ਹਮਲਾ ਕਰਦਾ ਗਾ। ਹਮਲੇ ਤੋਂ ਬਾਅਦ ਜਦੋਂ ਕੁਲਵਿੰਦਰ ਮਾਨ ਮੁਕੱਦਮਾ ਦਰਜ ਕਰਾਉਂਦਾ ਗਾ, ਮੁਕੱਦਮੇ ਦੀ ਪੈਰਵਾਈ ਕਰਦਾ, ਬਹੁਤ ਲੋਕਾਂ ਦੇ ਨਾਮ ਉਸ ਮੁਕੱਦਮੇ ਦੇ ਵਿੱਚ ਨਾਮਜ਼ਦ ਹੁੰਦੇ ਆ, ਤਾਂ ਪਰਮਿੰਦਰ ਪੱਟੂ ਵੱਲੋਂ ਕੁਝ ਲੋਕਾਂ ਨੂੰ ਸਿਫਾਰਿਸ਼ ਦੇ ਤੌਰ ਤੇ ਕੁਲਵਿੰਦਰ ਮਾਨ ਕੋਲ ਭੇਜਿਆ ਜਾਂਦਾ ਗਾ ਵੀ ਕੁਲਵਿੰਦਰ ਮਾਨ ਦਾ ਤੇ ਮੇਰਾ ਕੰਪਰੋਮਾਈਜ਼ ਕਰਾਵੋ। ਹੁਣ ਸਾਨੂੰ ਜੋ ਗੱਲਾਂ ਨਿਕਲ ਕੇ ਆਈਆਂ ਨੇ ਵੀ ਕੁਲਵਿੰਦਰ ਮਾਨ ਨੇ ਉਦੋਂ ਕੁਝ ਉਹਨਾਂ ਲੋਕਾਂ ਖਿਲਾਫ ਵੀ FIRਾਂ ਦਰਜ ਕਰਾਈਆਂ ਜੋ ਕੁਲਵਿੰਦਰ ਮਾਨ ਨੂੰ ਕਹਿੰਦੇ ਸੀ ਵੀ ਤੂੰ ਪਰਮਿੰਦਰ ਪੱਟੂ ਨਾਲ ਸਮਝੌਤਾ ਕਰ ਲੈ। ਤੇ ਦੂਸਰੀ ਗੱਲ ਜੋ ਨਿਕਲ ਕੇ ਆਈ ਹੈ ਵੀ ਕਈ ਇੰਟਰਵਿਊਆਂ ਕੁਲਵਿੰਦਰ ਮਾਨ ਦੀਆਂ ਅੱਜ ਵੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ, ਜਿਸ ਦੇ ਵਿੱਚ ਸਾਫ਼-ਸਾਫ਼ ਪਰਮਿੰਦਰ ਪੱਟੂ ਨੂੰ ਉਸਦੇ ਸਾਥੀਆਂ ਨੂੰ ਵੰਗਾਰਦਾ ਨਜ਼ਰ ਆ ਰਿਹਾ ਵੀ ਇਹ ਮੈਨੂੰ ਦੱਸ ਕੇ ਆਉਣ 25-25 ਕਿਲੋ ਦੇ, ਹੋਰ ਕਾਫੀ ਗੱਲਾਂ ਜੋ ਕੁਲਵਿੰਦਰ ਮਾਨ ਨੇ ਕੀਤੀਆਂ ਨੇ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕੁਲਵਿੰਦਰ ਮਾਨ ਦਾ ਵੀ ਫੋਨ ਕਾਲ ਰਾਹੀਂ ਪੱਖ ਲਿਆ ਜਾਵੇ। ਸੋ ਇਸੇ ਰੰਜਿਸ਼ ਨੂੰ ਲੈ ਕੇ ਪਰਮਿੰਦਰ ਪੱਟੂ ਵੱਲੋਂ ਕੁਲਵਿੰਦਰ ਮਾਨ ਦੇ ਉੱਪਰ ਹਮਲਾ ਕਰਾਇਆ ਜਾਣਾ ਸੀਗਾ। ਥੋੜੇ ਦਿਨਾਂ ਤੱਕ ਕੁਲਵਿੰਦਰ ਮਾਨ ਦੀ ਉਸੇ ਹੀ ਮੁਕੱਦਮੇ ਨੂੰ ਲੈ ਕੇ ਪੇਸ਼ੀ ਸੀ ਤੇ ਕੁਲਵਿੰਦਰ ਮਾਨ ਨੇ ਉਸ ਪੇਸ਼ੀ ਤੇ ਜਾਣਾ ਸੀ ਤੇ ਸ਼ੂਟਰਾਂ ਨੇ ਕੁਲਵਿੰਦਰ ਮਾਨ ਦੇ ਉੱਪਰ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਨਾ ਸੀ, ਪਰ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਪੂਰੇ ਦਾ ਪੂਰੇ ਨੈਟਵਰਕ ਦਾ ਪਰਦਾਫਾਸ਼ ਕੀਤਾ ਤੇ ਉਹਨਾਂ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ। ਹੁਣ ਇਸ ਦੇ ਵਿੱਚ ਇੱਕ ਨਾਮ ਹੋਰ ਨਿਕਲ ਕੇ ਆਇਆ ਸਾਡੇ ਸੋਰਸਾਂ ਤੇ ਸੂਤਰਾਂ ਦੁਆਰਾ, ਬੀਨਾ ਬੁੱਟਰ। ਉਸ ਨਾਮ ਦੇ ਪਿਛੋਕੜ ਦੀ ਮੈਂ ਜੇ ਗੱਲ ਕਰਾਂ, ਬੀਨਾ ਬੁੱਟਰ ਸੁਖਪ੍ਰੀਤ ਬੁੱਢੇ ਦਾ ਵੀ ਕਰੀਬੀ ਰਿਹਾ ਤੇ ਦਵਿੰਦਰ ਬੰਬੀਹੇ ਦਾ ਵੀ ਕਰੀਬੀ ਰਿਹਾ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਇੱਕ ਪੋਲਟਰੀ ਫਾਰਮ ਦੇ ਮਾਲਕ ਦਾ, ਗੋਗੀ ਜਟਾਣਾ ਦਾ ਕਤਲ ਹੁੰਦਾ ਤਾਂ ਸੁਖਪ੍ਰੀਤ ਬੁੱਢੇ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਹੈ ਵੀ ਇਸ ਦਾ ਕਤਲ ਦੇ ਪਿੱਛੇ ਦਾ ਕਾਰਨ ਵੀ ਜਦੋਂ ਦਵਿੰਦਰ ਬੰਬੀਹਾ ਦਾ ਐਨਕਾਊਂਟਰ ਹੋਇਆ ਸੀ, ਇਹਨੇ ਸੂਹ ਦਿੱਤੀ ਸੀਗੀ ਪੰਜਾਬ ਪੁਲਿਸ ਨੂੰ ਵੀ ਇੱਥੇ ਦਵਿੰਦਰ ਬੰਬੀਹਾ ਇਸ ਠਹਿਰ ਦੇ ਉੱਤੇ ਲੁਕਿਆ ਵਾ, ਉਹ ਗੋਗੀ ਜਟਾਣਾ ਹੀ ਸੀ। ਉਹਨਾਂ ਦਿਨਾਂ ਦੇ ਵਿੱਚ 11 ਬੰਦੇ ਗ੍ਰਿਫਤਾਰ ਹੁੰਦੇ ਆ ਬੰਬੀਹਾ ਗੈਂਗ ਦੇ 11 ਵਿਅਕਤੀ, ਜਿਨ੍ਹਾਂ ਦੇ ਵਿੱਚ ਬੀਨਾ ਬੁੱਟਰ ਵੀ ਹੁੰਦਾਗਾ, ਬਿੱਟੂ ਮਹਿਲ ਕਲਾਂ ਵੀ ਹੁੰਦਾਗਾ, ਹੋਰ ਕਾਫੀ ਵੱਡੇ ਨਾਮ ਸੀਗੇ, ਅਮਨ ਜੈਤੋ ਵੀ ਹੁੰਦਾਗਾ। ਸੋ ਉਦੋਂ ਬੀਨਾ ਬੁੱਟਰ ਜੇਲ੍ਹ ਜਾਂਦਾ ਹੈਗਾ, ਜੇਲ੍ਹ ਤੋਂ ਬਾਅਦ ਜ਼ਮਾਨਤ ਤੇ ਆ ਕੇ ਬੀਨਾ ਬੁੱਟਰ ਵਿਦੇਸ਼ ਭੱਜਣ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਕਾਮਯਾਬ ਹੋ ਜਾਂਦਾ ਹੈਗਾ। ਉਹ ਬੀਨਾ ਬੁੱਟਰ ਤੇ ਪਰਮਿੰਦਰ ਪੱਟੂ ਇਹਨਾਂ ਸ਼ੂਟਰਾਂ ਨੂੰ ਪੈਸਾ, ਠਹਿਰਾਂ, ਹੋਰ ਸੁਵਿਧਾਵਾਂ ਇਹਨਾਂ ਸ਼ੂਟਰਾਂ ਤੱਕ ਮੁਹੱਈਆ ਕਰਵਾ ਰਹੇ ਸੀ। ਬੀਨਾ ਬੁੱਟਰ ਦਾ ਇਸ ਮੁਕੱਦਮੇ ਦੇ ਵਿੱਚ ਆਉਣ ਦਾ, ਐਕਟਿਵ ਹੋਣ ਦਾ ਹੀ ਕਾਰਨ ਆ ਸਿੱਧਾ ਸਿੱਧਾ ਜੋ ਸਾਨੂੰ ਲੱਗ ਰਿਹਾ, ਜੋ ਸਾਹਮਣੇ ਆਇਆ ਵੀ ਇੰਨੇ ਸਾਲ ਉਹ ਸਾਇਲੈਂਟ ਰਿਹਾ। ਇਸ ਵਾਰਦਾਤ ਤੋਂ ਬਾਅਦ ਜੋ ਇਹਨਾਂ ਨੇ ਜ਼ਿੰਮੇਵਾਰੀ ਲੈਣੀ ਸੀ ਜਾਂ ਇਹਨਾਂ ਨੇ ਕਿਸੇ ਸੋਸ਼ਲ ਮੀਡੀਆ ਦੇ ਅਦਾਰੇ ਦੇ ਉੱਤੇ ਕੋਈ ਪੋਸਟ ਪਾਉਣੀ ਸੀ ਜਾਂ ਇਹਨਾਂ ਨੇ ਆਪਦੇ ਹੀ ਜੋ ਗੈਂਗ ਰਿਵੈਲਰੀਆਂ ਚੱਲ ਰਹੀਆਂ ਨੇ ਉਸ ਦੇ ਵਿੱਚ ਗੱਲ ਸਰਕੂਲੇਟਰ ਕਰਨੀ ਸੀਗੀ, ਵੀ ਉਹਦਾ ਸਿੱਧਾ ਸਿੱਧਾ ਕਾਰਨ ਇਹ ਜਾਂਦਾ ਗਾ ਵੀ ਬੀਨਾ ਬੁੱਟਰ ਕਈ ਸਾਲਾਂ ਬਾਅਦ ਦੁਬਾਰੇ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਫਿਰ ਜੋ ਗੈਂਗਾਂ ਦੀਆਂ ਰਿਵੈਲਰੀਆਂ ਚੱਲ ਰਹੀਆਂ ਵੀ ਉਸ ਦੇ ਵਿੱਚ ਉਸਨੇ ਵਾਪਸੀ ਕੀਤੀ ਆ। ਸੋ ਇਹ ਕਾਰਨ ਜੋ ਸਾਡੇ ਸੂਤਰਾਂ ਦੇ ਸੋਰਸਾਂ ਦੁਆਰਾ ਨਿਕਲ ਕੇ ਆਏ ਆ। ਕੋਸ਼ਿਸ਼ ਕਰਾਂਗੇ ਕੁਲਵਿੰਦਰ ਮਾਨ ਨੂੰ ਕਾਲ ਕਰਕੇ ਉਸ ਦਾ ਵੀ ਪੱਖ ਲਿਆ ਜਾਵੇ। ਦੂਸਰੀ ਖਬਰ ਨਿਕਲ ਕੇ ਆਈ ਹੈ ਜੋ ਬੀਤੇ ਦਿਨ 12 ਦਸੰਬਰ ਦੀ ਹੈ। ਚਾਰ ਨੌਜਵਾਨ ਆਪਣੀ ਵੋਕਸਵੈਗਨ ਕਾਰ ਦੇ ਵਿੱਚ ਸਵਾਰ ਹੋ ਕੇ ਬੁਢਲਾਡੇ ਦੇ ਵਿੱਚ ਟਰੱਕ ਯੂਨੀਅਨ ਦੇ ਇਲੈਕਸ਼ਨ ਹੁੰਦੇ ਆ, ਉੱਥੇ ਜਾ ਰਹੇ ਹੁੰਦੇ ਆ। ਹੁਣ ਕੀ ਕਰਨ ਜਾ ਰਹੇ ਹੁੰਦੇ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ, ਜਾਂਚ ਦਾ ਵਿਸ਼ਾ ਹੋ ਸਕਦਾ। ਅਸੀਂ ਇਸ ਦੇ ਉੱਪਰ ਇੱਕ ਵੱਖਰੀ ਤੇ ਵੱਡੀ ਰਿਪੋਰਟ ਬਣਾਈਏ। ਪੰਜਾਬ ਪੁਲਿਸ ਦਾ ਨਾਕਾ ਲੱਗਿਆ ਹੁੰਦਾ, ਪੰਜਾਬ ਪੁਲਿਸ ਦੇ ਕੁਝ ਅਧਿਕਾਰੀ ਵੋਕਸਵੈਗਨ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ। ਨੌਜਵਾਨ ਜਿਸ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਆ ਉਹ ਰੋਕਣ ਦੀ ਬਜਾਏ ਪੰਜਾਬ ਪੁਲਿਸ ਦੇ ਉੱਤੇ ਹਮਲੇ ਦੀ ਨੀਅਤ ਨਾਲ ਗੱਡੀ ਸਿੱਧੀ ਕਰ ਦਿੰਦੇ ਆ ਤੇ ਨਾਕਾ ਤੋੜ ਕੇ ਨਿਕਲ ਜਾਂਦੇ ਆ। ਤੇ ਨਿਕਲਦੇ ਹੀ ਪੰਜਾਬ ਪੁਲਿਸ ਦੇ ਉੱਪਰ ਉਹ ਗੋਲੀਆਂ ਵੀ ਚਲਾਉਂਦੇ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਬੁਢਲਾਡਾ ਸਬ ਡਿਵੀਜ਼ਨ ਦੇ DSP ਸਾਹਿਬ ਕਾਨਫਰੰਸ ਕਰਦੇ ਆ। ਕਾਨਫਰੰਸ ਦੇ ਵਿੱਚ ਚਾਰ ਨਾਮ ਜਨਤਕ ਕਰਦੇ ਆ ਤੇ ਬਾਏ ਨੇਮ ਮੁਕੱਦਮਾ ਦਰਜ ਕਰਦੇ ਆਗੇ। ਜੋ ਇਹ ਨਾਮ ਨਿਕਲ ਕੇ ਆਏ ਆਗੇ, ਹਰਜੀਵਨ ਸਿੰਘ ਉਰਫ ਜੱਸਾ ਨਾਨਕਸਰੀਆ, ਹਰਪਾਲ ਸਿੰਘ ਉਰਫ ਬੱਬੂ ਧਲੇਵਾ, ਸੁੱਖੀ ਅਤਲਾ, ਹਰਜਿੰਦਰ ਸਿੰਘ ਉਰਫ ਗੁੱਲੂ ਤਖਤਮੱਲ। ਜੱਸੇ ਨਾਨਕਸਰੀਏ ਦੀ ਮੈਂ ਗੱਲ ਕਰਾਂ, ਪਿਛਲੇ ਮਹੀਨੇ ਜ਼ਮਾਨਤ ਤੇ ਆਉਂਦਾ ਜੱਸਾ ਨਾਨਕਸਰੀਆ ਅਰਸ਼ ਡਾਲੇ ਦੀ ਟਿਪ ਆਫ ਤੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਇੱਕ ਬਠਿੰਡਾ ਦੇ ਵਿੱਚ ਵਪਾਰੀ ਦਾ ਕਤਲ ਹੁੰਦਾ, ਜਿਸ ਦਾ ਸਿਰਫ ਕਾਰਨ ਐਕਸਟੋਰਸ਼ਨ ਸੀਗਾ। ਉਸ ਕਤਲ ਦੇ ਵਿੱਚ ਜੱਸਾ ਨਾਨਕਸਰੀਆ ਨਾਮਜ਼ਦ ਸੀ ਤੇ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ ਤੇ ਪਿਛਲੇ ਮਹੀਨੇ ਉਹ ਰਿਹਾ ਹੋ ਕੇ ਜ਼ਮਾਨਤ ਦੇ ਉੱਪਰ ਬਾਹਰ ਆਉਂਦਾ ਗਾ। ਤੇ ਹੁਣ ਜੇ ਮੈਂ ਗੱਲ ਕਰਾਂ ਗੁੱਲੂ ਤਖਤਮਲ ਦੀ, ਗੁੱਲੂ ਤਖਤਮਲ ਜੋ ਕਾਲਿਆਂਵਾਲੀ ਦੇ ਵਿੱਚ ਡਬਲ ਮਰਡਰ ਹੋਇਆ ਸੀ ਉਸ ਦੇ ਵਿੱਚ ਵੀ ਨਾਮਜ਼ਦ ਸੀ, ਜੋ ਉਸ ਤੋਂ ਬਾਅਦ 3 ਜਾਂ 4 ਮਹੀਨੇ ਬਾਅਦ ਜ਼ਮਾਨਤ ਤੇ ਆਉਂਦਾ। ਇੱਕ ਗਦਰਾਣਾ ਦੇ ਵਿੱਚ ਕਤਲ ਹੁੰਦਾ ਗਾ ਗੱਗੂ ਦਾ, ਜਿਸ ਦੇ ਉੱਪਰ ਮੈਂ ਇੱਕ ਵੱਖਰੀ ਰਿਪੋਰਟ ਬਣਾ ਚੁੱਕਿਆ, ਉਸ ਦੇ ਵਿੱਚ ਵੀ ਨਾਮਜ਼ਦ ਸੀ। ਉਸ ਤੋਂ ਬਾਅਦ ਗੁੱਲੂ ਤਖਤਮਲ ਫਿਰ ਜ਼ਮਾਨਤ ਤੇ ਆ ਜਾਂਦਾ ਕੁਝ ਮਹੀਨਿਆਂ ਬਾਅਦ। ਜ਼ਮਾਨਤ ਦਾ ਜਲਦੀ ਹੋ ਜਾਣਾ ਇਹ ਹੈ ਵੀ ਗੁੱਲੂ ਤਖਤਮਲ ਹਜੇ ਤੱਕ ਨਾਬਾਲਗ ਆ, ਬਾਲਗ ਨਹੀਂ ਹੋਇਆ, ਉਸ ਦੇ ਕਾਰਨ ਉਸ ਦੀ ਜ਼ਮਾਨਤ ਆ ਜੋ ਜਲਦੀ ਹੋ ਜਾਂਦੀ ਹੈਗੀ। ਸੋ ਇਹ ਨੌਜਵਾਨਾਂ ਦੀ ਪਹਿਚਾਣ ਹੋਈ ਆ ਬਾਈ ਨੇਮ, ਇਹਨਾਂ ਤੇ ਬੁਢਲਾਡਾ ਦੀ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੇ ਗ੍ਰਿਫਤਾਰੀ ਕਰਨ ਲਈ ਪੰਜਾਬ ਪੁਲਿਸ ਨੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਸੋ ਇਹ ਸੀ ਦੋਨੇ ਖਬਰਾਂ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜਾਣਕਾਰੀ ਇਸ ਖਬਰਾਂ ਨੂੰ ਲੈ ਕੇ ਨਿਕਲ ਕੇ ਆਉਂਦੀ ਆ ਤਾਂ ਤੱਥਾਂ ਦੇ ਆਧਾਰ ਤੇ ਤੁਹਾਡੇ ਸਾਹਮਣੇ ਜਨਤਕ ਕਰਾਂਗੇ। ਸੁਣਦੇ ਰਹੋ, ਦੇਖਦੇ ਰਹੋ ਤੇਜਪ੍ਰੀਤ ਟਾਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ।